ਗਲ ਸ਼ੁਰੂ ਹੁੰਦੀ ਐ ਹੱਡਾਂ 'ਚ ਪਾਕ ਪੈਣ ਤੋਂ, ਮਤਲਬ ਮਿਹਨਤ ਕਰਨੀ ਨਹੀਂ, ਹੱਥ ਹਿਲਾਉਣਾ ਨਹੀਂ ਤੇ ਕਿਸਮਤ ਨੂੰ ਰੋਈ ਜਾਣਾ। ਆਹ ਆਪਣੇ ਘਰ ਜਦੋਂ ਮੀਂਹ ਪੈਣ ਤੋਂ ਬਾਅਦ ਘਾਹ ਹੋ ਗਿਆ। ਅਸਲ 'ਚ ਤਕਰੀਬਨ 1 ਕਨਾਲ ਥਾਂ ਵਾ ਜਿਹੜਾ ਖਾਲੀ ਪਿਆ ਵਾ ਤੇ ਇਹਦੀ ਦੇਖ ਰੇਖ ਨਹੀਂ ਹੁੰਦੀ। ਗੱਲ ਉੱਥੇ ਹੀ ਆ ਜਾਂਦੀ ਵੀ ਆਪ ਹੱਥ ਹਿਲਾਉਣਾ ਨਹੀਂ ਤੇ ਮਤਲਬ ਗੋਡੀ ਕਰਨੀ ਨਹੀਂ, ਕਹੀ ਵਾਹੁਣੀ ਨਹੀਂ, ਹੈਂ। ਇਹ ਘਾਹ ਬਹੁਤ ਜ਼ਿਆਦਾ ਹੋ ਗਿਆ। ਹੁਣ ਇਸ ਘਾਹ ਦਾ ਆਪਾਂ ਕਰਨਾ ਸੱਤਿਆਨਾਸ। spray ਵਾਲਾ ਪੰਪ ਲਿਆਂਦਾ ਕਿਸੇ ਦਾ ਮੰਗ ਕੇ, ਉਹਨਾਂ ਨਵਾਂ ਹੀ ਲਿਆਂਦਾ ਸੀ, ਆਂਹਦੇ ਮਹੂਰਤ ਕਰ ਲਓ। ਤੇ ਇਹ ਜਿਹੜਾ ਤੁਸੀਂ ਆਹ ਸਾਰੇ ਪਾਸੇ ਘਾਹ ਦੇਖ ਸਕਦੇ, ਇਹਦੇ 'ਚ ਮੈਂ ਪਹਿਲਾਂ ਤੁਹਾਨੂੰ ਵੀਡੀਓ ਵਿਖਾਉਣੀ ਆ ਜਿਹੜੀਆਂ spray ਤੋਂ ਪਹਿਲਾਂ ਦੀਆਂ, ਫਿਰ spray ਕਰਨ ਤੋਂ ਬਾਅਦ ਜਦੋਂ 5-7 ਦਿਨ ਬਾਅਦ ਕੀ ਰਿਜ਼ਲਟ ਨਿਕਲਿਆ ਉਹ ਵਿਖਾਊਂਗਾ। ਘਾਹ ਨੂੰ ਤੁਸੀਂ ਚੰਗੀ ਤਰ੍ਹਾਂ ਵੇਖ ਲਓ ਵੀ ਕਿਹੜੇ ਕਿਹੜੇ ਪਾਸੇ ਘਾਹ ਹੈਗਾ, ਕਿੱਦਾਂ ਆ, ਤੇ ਇਹਦਾ ਫਿਰ ਮੈਂ ਤੁਹਾਨੂੰ ਰਿਜ਼ਲਟ ਵੀ ਦਿਖਾਊਂਗਾ। ਇਹ ਆਪਣਾ ਘਰ ਆ, ਸਬਜ਼ੀਆਂ ਵਾਲੇ ਬੂਟੇ ਲਾਏ ਆ, ਸਬਜ਼ੀਆਂ ਦੇ ਵੱਲਾਂ ਬੂਟੇ ਤੇ ਫਲਾਂ ਵਾਲੇ ਬੂਟੇ ਲਾਏ, ਛਾਂ ਵਾਲੇ ਲਾਏ ਆ, ਤੇ ਘਾਹ ਜ਼ਿਆਦਾ ਹੀ ਜੰਗਲ ਵਾਂਗੂ ਬਣ ਗਿਆ। ਤੇ ਜੁਲਾਈ ਮਹੀਨੇ 'ਚ ਆਪਣੇ ਪਿੰਡ ਮੇਲਾ ਹੁੰਦਾ, ਤਕਰੀਬਨ 20 ਦਿਨ ਲੰਗਰ ਹਾਲ ਦੇ ਵਿੱਚ ਲੰਗਰ ਲੱਗਦਾ ਤੇ 10-12 ਦਿਨ ਆਪਣੇ ਇਸੇ ਹੀ ਥਾਂ ਦੇ ਵਿੱਚ ਘਰ ਵਾਲੇ 'ਚ ਲੋਕ ਮੋਟਰਸਾਈਕਲ ਤੇ ਕਾਰਾਂ ਗੱਡੀਆਂ ਲਾਉਂਦੇ ਆ, ਜ਼ਿਆਦਾ ਮੋਟਰਸਾਈਕਲ ਹੀ ਲੱਗਦੇ ਆ। ਸੋ ਉਹਦੇ ਕਰਕੇ ਇਹ ਸਾਰੀ ਜਗ੍ਹਾ ਦੀ ਸਫਾਈ ਕਰਨੀ ਸੀ ਵੀ ਸੰਗਤ ਨੇ ਆਉਣਾ, 10-15 ਦਿਨ ਮੋਟਰਸਾਈਕਲ ਵਗੈਰਾ ਵਹੀਕਲ ਲੱਗਣੇ ਲੋਕਾਂ ਦੇ। ਤੇ ਹੁਣ ਇੱਥੇ ਘਾਹ ਵਾਲੀ ਦਵਾਈ ਮਾਰਾਂਗੇ, ਫਿਰ ਇਹਦਾ ਕਰਾਂਗੇ ਸਫਾਈ ਵਗੈਰਾ, ਲੋਕਾਂ ਦੇ ਬਹਿਣ ਖਲੋਣ ਦਾ ਇੰਤਜ਼ਾਮ ਕਰਾਂਗੇ ਇੱਥੇ। ਤੇ ਮੇਨ ਕਾਰਨ ਹੈ ਇਹ ਸਾਰੀ ਸਫਾਈ ਕਰਨ ਦਾ, ਇੱਥੇ ਸੱਪ ਬਹੁਤ ਜ਼ਿਆਦਾ। ਪਿੱਛੇ ਜਿਹੇ ਤੇ ਇੱਦਾਂ ਦਾ ਇਤਫਾਕ ਹੋਇਆ ਵੀ 5 ਦਿਨ ਦੇ ਵਿੱਚ ਚਾਰ ਵਾਰ ਸੱਪ ਦੇਖੇ ਵੱਖਰੇ ਵੱਖਰੇ, ਜਿਨ੍ਹਾਂ 'ਚੋਂ ਦੋ ਮਾਰਤੇ, ਬਾਕੀਆਂ ਨੂੰ ਜਾਣ ਦਿੱਤਾ ਵੀ ਜਾਓ ਕੋਈ ਨਹੀਂ ਤੁਸੀਂ। ਸੋ ਇੱਥੇ ਸੱਪ ਬਹੁਤ ਆ ਆਪਣੇ, ਗੋ ਵੀ ਰਹਿੰਦੀ ਇੱਕ ਗੋ, ਸ਼ਾਇਦ ਤੁਹਾਨੂੰ ਪਤਾ ਹੀ ਹੋਵੇ, ਇੱਕ ਪੱਕੀ ਰਹਿੰਦੀ ਹੈ। ਹੁਣ ਆਪਾਂ ਅੰਦਰ ਚੱਲਦੇ ਹਾਂ। ਆਹ ਪਿਆ ਵਾ ਨਯਾ ਸੱਜਰ ਸੂਆ ਪੰਪ, ਇਹਦਾ ਆਪਾਂ ਹੁਣ unboxing ਕਰਾਂਗੇ ਪੰਪ ਦੀ। ਲਿਫਾਫੇ ਦੀ ਗੰਢ ਖੋਲ੍ਹ ਕੇ ਆਹ ਲਾਹ ਤਾ ਜੇ ਪੰਪ ਦਾ ਆਪਾਂ ਝੱਗਾ, ਕਰਤਾ ਜੇ ਨੰਗਾ। ਹੁਣ ਇਹਦੇ ਫੁਹਾਰੇ ਵਾਲੀ ਪੈਪ ਲੱਗਣੀ ਆ। ਆਹ ਵਾ ਆਪਣੇ ਕੋਲ ਥੌਰ ਵਾਲੀ ਪੈਪ, ਲੰਮੀ ਪੈਪ ਲਿਆਂਦੀ ਆ ਵੀ ਕਈ ਵਾਰ ਬੂਟਿਆਂ ਦੇ ਉੱਤੇ ਵੀ spray ਕਰਨੀ ਪੈਂਦੀ ਹੈ। ਚੂੜੀ ਕੋ ਕਾਸੇਂਗੇ।
ਪੰਪ ਦੇ ਉੱਪਰ ਢੱਕਣ ਦੇ ਥੱਲੇ ਜਾਲੀ ਲੱਗੀ ਹੁੰਦੀ ਆ ਵੀ ਕਿਤੇ ਗੰਦਾ ਪਾਣੀ ਜਾਂ ਕੁਛ ਹੋਰ ਮਿੱਟੀ ਮੁੱਟੀ ਨਾ ਚੱਲ ਜੇ, ਉਹਦੇ ਨਾਲ ਪੰਪ ਖਰਾਬ ਹੋ ਜਾਂਦਾ, ਜੰਗਾਲ ਲੱਗ ਜਾਂਦਾ।
ਆਹ ਬੈਲਟਾਂ ਹੁੰਦੀਆਂ ਜਿਹੜੀਆਂ ਮੋਢਿਆਂ ਤੋਂ ਪਾਈ ਦੀਆਂ ਵਾ ਤੇ ਪੰਪ ਨਾਲ ਲਾ ਕੇ ਤੇ ਫਿਰ ਬੰਦਾ ਚੁੱਕਦਾ।
ਪਹਿਲਾਂ ਮੈਂ 2.5 ਟੈਂਕੀਆਂ ਪਾਣੀ ਮਿਣ ਕੇ ਤੇ ਦਵਾਈ ਘੋਲ ਲਈ ਸੀ ਤੇ ਹੁਣ ਆਖਰੀ ਬਾਲਟੀ ਰਹਿੰਦੀ ਤੇ ਮੈਂ ਸੋਚਿਆ ਵੀ ਚੱਲ ਇਹ ਵੀ ਵਿਖਾ ਦਾਂ ਸੀਨ ਵੀ ਆਹ ਜਿਹੜੀ ਦਵਾਈ ਸੀ ਘਾਹ ਮਾਰਨ ਵਾਲੀ। ਆਹ ਮੇਨ ਗੇਟ ਤੋਂ ਬਾਹਰ ਸੜਕ ਵਾਲਾ ਜਿਹੜਾ ਕੰਧ ਦੇ ਨਾਲ ਘਾਹ ਵਾ, ਉਹਦੀ ਵੀ ਆ ਵੀਡੀਓ ਵੇਖ ਲਓ ਚੰਗੀ ਤਰ੍ਹਾਂ, ਇੱਦਾਂ ਆ ਉੱਤੇ ਤੱਕ ਖੜ੍ਹਾ ਹੋਇਆ ਹੈ। ਹੁਣ ਪਾਈਏ ਪੰਪ ਮੋਢਿਆਂ 'ਤੇ ਤੇ ਲਿਆਈਏ ਹਨੇਰੀ ਕੰਮ ਦੀ, ਕਰ ਦਈਏ ਸਪਰੇਅ, ਵੇਖੀਏ ਇਹਦਾ ਕੀ ਫਿਰ ਬਣਦਾ ਹਿਸਾਬ ਕਿਤਾਬ ਸੱਪਾਂ ਦਾ। ਕਮੈਂਟਾਂ 'ਚ ਕੋਈ ਵਧੀਆ ਘਾਹ ਮਾਰਨ ਵਾਲੀ ਦਵਾਈ ਦਾ ਜ਼ਰੂਰ ਦੱਸਿਓ। ਮੋਢੇ ਪੰਪ ਪਾਉਣ ਦੀ ਵੀਡੀਓ ਬਣਾਉਣ ਦੀ ਫੁਕਰੀ ਦੇ ਚੱਕਰ 'ਚ ਨਾ ਮੈਂ ਉੱਤੇ ਪੰਪ ਦਾ ਜਿਹੜਾ ਢੱਕਣ ਦਵਾਈ ਵਾਲਾ ਬੰਦ ਹੀ ਨਹੀਂ ਕੀਤਾ। ਉਹ ਫਿਰ ਜਦੋਂ ਐਂ ਬੈਲਟਾਂ ਲਾਉਣਾ ਹਾਂ ਤੇ ਮੇਰੇ ਉੱਤੇ ਡੁੱਲ੍ਹ ਗਿਆ ਪਾਣੀ। ਉਹ ਵੇਖੋ ਢੱਕਣ ਪਿੱਛੇ ਹੈ ਹੀ ਨਹੀਂ ਤੇ ਉਹ ਦਵਾਈ ਮੇਰੇ ਉੱਤੇ ਡੁੱਲ੍ਹ ਗਈ ਸਾਰੀ ਪਿੰਡੇ ਦੇ। ਉਹਦਾ ਫਿਰ ਮੈਨੂੰ ਰਿਐਕਸ਼ਨ ਵੀ ਹੋਇਆ ਬਹੁਤ ਜ਼ਬਰਦਸਤ। ਸਪਰੇਅ ਮਾਰਨ ਦੀ ਵੀਡੀਓ ਨਹੀਂ ਹੈਗੀ, ਹੁਣ ਤੁਹਾਨੂੰ ਰਿਜ਼ਲਟ ਹੀ ਵਿਖਾਉਣਾ। ਆਹ ਨਿਕਲਿਆ ਮੈਂ ਕਮਰੇ 'ਚੋਂ ਬਾਹਰ ਤੇ ਆਹ ਜਿਹੜੀ ਆ 7 ਦਿਨ ਬਾਅਦ ਕਹਿ ਲਓ ਇੱਕ ਹਫ਼ਤੇ ਬਾਅਦ ਜਿਹੜਾ ਸਪਰੇਅ ਦਾ ਰਿਜ਼ਲਟ ਸੀ। ਇਹ ਦਵਾਈ ਕੋਈ ਜ਼ਿਆਦਾ ਕਾਮਯਾਬ ਨਹੀਂ ਹੋਈ, ਘਾਹ ਡਾਊਨ ਤੇ ਕਰਤਾ ਪਰ ਖਤਮ ਨਹੀਂ ਹੋਇਆ। ਜਿੱਦਾਂ ਕਈ ਦਵਾਈਆਂ ਹੁੰਦੀਆਂ ਨਾ ਵੀ ਮੁੜ ਕੇ ਦੁਬਾਰਾ ਛੇਤੀ ਹੁੰਦਾ ਹੀ ਨਹੀਂ ਘਾਹ, ਇਹਦਾ ਉਹ ਹਿਸਾਬ ਨਹੀਂ, ਮਤਲਬ ਉੱਤੋਂ ਉੱਤੋਂ ਸੜ ਤੇ ਗਿਆ ਘਾਹ ਪਰ ਉਨੀ ਗੱਲ ਨਹੀਂ ਬਣੀ। ਹੁਣ ਬਾਹਰ ਦਾ ਵੀ ਤੁਸੀਂ ਵਿਊ ਵੇਖ ਲਓ। ਆਹ ਵਾ ਗੇਟੋਂ ਬਾਹਰ ਵਾਲਾ, ਜਿਹੜੀ ਉੱਦਣ ਜੜੀ ਬੂਟੀ ਤੁਹਾਨੂੰ ਦਿਖਦੀ ਸੀ ਗੇਟ ਤੋਂ ਬਾਹਰ, ਆਹ ਹਾਲ ਕੀਤਾ ਇੱਦਾਂ ਜੀ। ਸਤਿ ਸ੍ਰੀ ਅਕਾਲ। ਕੋਈ ਖਾਸ ਦਵਾਈ ਨਹੀਂ ਹੈ।